ਲੈ ਦੇਖ ਲੈ, ਆ ਤੂੜੀ ਦੀਆਂ ਨੇ ਆ ਉਵੇਂ ਜੁਕ ਪੰਡਾਂ ਬੰਨੀਆਂ ਪਈਆਂ ਨੇ। ਕਈ ਵਾਰੀ ਕਹਿਤਾ ਵੀ ਭਾਈ ਇਹਨੂੰ ਸਾਂਭ ਦੋ, ਸਾਂਭ ਦੋ, ਦੋ ਬੈਠ ਗਈਆਂ ਫਿਰਦੀਆਂ ਨੇ, ਕਿਸੇ ਕੰਮ ਧੰਦੇ ਦੇ ਨਹੀਂ ਹੈਗੀਆਂ। ਖਾਣ ਸੂਰੀਆਂ ਨੇ ਲਹੂ ਪੀ ਰੱਖਿਆ, ਨਾ ਕਿਤੋਂ ਸੰਭਰਨ ਨਾ ਹੋਰ ਕਰਨ ਵੀ ਤੂੜੀ ਇਕੱਠੀ ਕਰ ਦੋ, ਸਿਉਣੇ ਦੇ ਬਾਂਹ ਦੀ ਹੋ ਜਾਂਦੀ ਹੈ ਇਹ। ਜਦੋਂ ਮੁੱਕ ਗਈ ਫਿਰ ਕਹੇ ਤੂੜੀ ਤੂੜੀ। ਨੀ ਕੰਜਰੀਓ, ਕੁਛ ਤਾਂ ਮਾੜਾ ਮੋਟਾ ਕਰ ਲਓ। ਨੀ ਕਿੱਥੋਂ ਪਤੰਦਰ ਲੱਗੀਆਂ ਨੇਗੀਆਂ। ਨੀ ਨੀ ਵੱਡੜੇ।
ਨਾ ਬੇਬੇ, ਕਿਉਂ ਸਵੇਰੇ ਸਵੇਰੇ ਸਿਰ ਤੇ ਚੱਕਿਆ ਕਰ?
ਤੇਰੀ ਮਾਂ ਦਾ ਕਾਜ ਆ। ਨੀ ਤੇ ਮੈਂ ਵੱਡੜ ਨੂੰ ਬੁਲਾਉਂਦੀ ਸੀ, ਤੂੰ ਆ ਕੇ ਕਿੱਥੇ ਟਪਕ ਗਈ ਨੀ?
ਜੇ ਮੈਂ ਆ ਗਈ ਫੇਰ ਕੀ ਗੋਲੀ ਵੱਜੀ?
ਆ ਗਈ, ਮੇਰੇ ਨੀ ਗੋਲੀ ਵੱਜੀ। ਆ ਚੱਕ।
ਨਾ ਕੀ ਚੱਕਾਂ?
ਆ ਪੰਡ ਤੂੜੀ ਦੀ।
ਲੈ ਬੇਬੇ, ਤੂੰ ਕਮਾਲ ਕਰੀ ਜਾਨੀ ਐ। ਨਾ ਗਾਂ ਦੀ ਗੋਹੇ ਦਾ ਬੱਠਲਾ ਜਿਹੜਾ ਮੈਂ ਐਂ ਚੱਕ ਲੂੰਗੀ।
ਅੱਛਾ, ਨਾ ਖਾ ਕੇ ਮੈਂ ਲੈਣੀ ਐ? ਆ ਪੰਡ ਜੀ ਨਾਲ ਤਾਂ ਖਾ ਜਾਨੀ ਐ।
ਖਾਂਦੀ ਤਾਂ ਤੂੰ ਵੀ ਐ ਬੇਬੇ, ਤੇਰੇ ਕਿਹੜਾ ਮੂੰਹ ਤੇ ਸੌ ਲੱਗੇ ਹੋਏ ਤੋਪੇ।
ਮੈਂ ਤਾਂ ਖਾਨੀ ਆ, ਮੈਂ ਕੰਮ ਕਰਦੀ ਆ, ਬਥੇਰਾ ਕੰਮ ਕਰਿਆ। ਤੁਹਾਡੇ ਵਾਂਗੂ ਮੈਂ ਦੇਹ ਨਹੀਂ ਬਚਾਈ। ਬਹਿ ਜਾਂਦੇ ਅੰਦਰ ਮੌਜਾਂ ਨਾਲ ਕਰਕੇ ਪੱਟੀਆਂ। ਆ ਤੜਕੀ ਨਹਾ ਧੋ ਕੇ ਮਿੱਡੀਆਂ ਕਰ ਲੂ ਕਿਧਰੋਂ, ਆ ਸਿੱਖੀ ਹੈਗੀ ਬਾਲ ਦੇ ਚੱਕਣਾ।
ਬੇਬੇ, ਮੈਂ ਤਾਂ ਮਿੱਡੀਆਂ ਹੀ ਕਰਦੀ ਆ। ਆ ਤੂੰ ਸਵੇਰੇ ਲਿਪਾ ਪੋਚੀ ਕਰ ਲੈਣੀ, ਉਹ ਨੀ ਤੈਨੂੰ ਦੀਂਦਾ।
ਲਿਪਾ ਪੋਚੀ ਕਰਦੇ ਮੈਂ ਆਪਦੇ ਸਿਰ ਤੇ, ਤੇਰੀ ਮਾਂ ਮੈਨੂੰ ਕੁਛ ਦੇ ਕੇ ਨਹੀਂ ਜਾਂਦੀ, ਮੈਂ ਲਿਪਾ ਪੋਚੀ ਕਰਦੀ ਆ।
ਸਾਨੂੰ ਤਾਂ 5 ਰੁਪਏ ਦੀ ਸੁਰਖੀ ਨਹੀਂ ਜੁੜਦੀ ਹੈਗੀ ਤੇਰੇ ਪੁੱਤ ਤੋਂ, ਤੈਨੂੰ ਬੜੀਆਂ ਲਿਆ ਲਿਆ ਕੇ ਦੇ ਦਿੰਦੇ ਨੇ।
ਨਹੀਂ, ਤੇਰਾ ਬਾਪ ਨਹੀਂ ਲਿਆ ਕੇ ਦਿੰਦਾ, ਤੇਰੀ ਮਾਂ ਨਹੀਂ ਲਿਆ ਕੇ ਦਿੰਦੀ, ਮੇਰਾ ਘਰ ਹੈ, ਮੈਂ ਲੈ ਆਉਣੀ ਆ। ਕਿ ਤੁਸੀਂ ਇੱਥੇ ਬੇਲੀਆਂ ਬੈਠ ਕੇ ਬਾਲਨੇ ਹੋ, ਖਰਚੇ ਤੁਹਾਡੇ ਸਿਰ ਤੇ ਹੀ ਕਰੀ ਜਾਵੇ ਜਿਹੜੇ ਹੈਗੇ।
ਨਾਲੇ ਰਹੀ ਗੱਲ ਬੇਬੇ ਕੰਮ ਦੀ, ਮੈਂ ਕੱਲੀ ਨੇ ਨਾ ਠੇਕਾ ਨਹੀਂ ਲੈਤਾ ਹੋਇਆ ਸਾਰੇ ਘਰ ਦਾ, ਠੀਕ ਹੈ? ਰੋਟੀ ਬਣਾਵਾਂ ਉਹ ਵੀ ਮੈਂ, ਝਾੜੂ ਲਾਵਾਂ ਉਹ ਵੀ ਮੈਂ, ਕੱਪੜੇ ਧੋਵਾਂ ਉਹ ਵੀ ਮੈਂ। ਨਾ ਮੈਂ ਕਿਹੜਾ ਕੱਲੀ ਇੱਥੇ ਖਾਨੀ ਆ?
ਬਾਹਲਾ ਨਾ ਬੋਲ, ਕੰਮ ਸਾਨੂੰ ਦੋਹਾਂ ਨੂੰ ਵੰਡ ਕੇ ਦਿੱਤੇ ਨੇ ਬਰਾਬਰ ਦੇ।
ਫਿਰ ਕਰਦੀ ਤਾਂ ਹੈ ਨਹੀਂ ਆਹ।
ਸਾਰਾ ਕਰਾਉਂਦੀ ਹੈ ਤੇਰੇ ਨਾਲ।
ਮੈਨੂੰ ਪਤਾ ਹੀ ਹੈ ਕਿਹੜਾ ਕਰਾਉਂਦੀ ਆ, ਤੂੰ ਵੀ ਉਹਦੇ ਉਂਗਲਾਂ ਤੇ ਚੜ ਜਾਣੀ ਐ।
ਨਹੀਂ, ਮੈਂ ਕਿਸੇ ਕੰਜਰ ਦੇ ਉਂਗਲਾਂ ਤੇ ਨੀ ਚੜਦੀ, ਤੁਹਾਡੇ ਦੋਏ ਜਾਣੀਆਂ ਦੇ ਹਿੱਸੇ ਆਉਂਦਾ ਕੰਮ ਤਾਂ ਮੈਂ ਕਰ ਦਿੰਦੀ ਆ। ਆਹ ਦੇਖੀ, ਆ ਬੂਈਆਂ ਜਿਹੀਆਂ ਪੱਟ ਕੇ ਧਰੀਆਂ ਸੀ ਕਿੱਦੇ ਦੀਆਂ, ਵੀ ਚੱਲ ਅੱਗ ਮਚਾਉਣ ਨੂੰ ਵਧੀਆ ਨੇਗੀਆਂ। ਆਹ ਦੇਖ, ਇਹ ਨਹੀਂ ਸੋਤੋਂ ਸਮਝਦੀਆਂ।
ਤੇ ਫਿਰ ਮੈਂ ਚੱਕਾਂ?
ਹੁਣ ਤੇਰੀ ਮਾਂ ਚੱਕੂਗੀ ਆ ਕੇ।
ਹਾਂ, ਕੱਲ ਸਾਰਾ ਖਲਾਰਾ ਵਿਹੜੇ ਚੋਂ ਮੈਂ ਚੱਕ ਕੇ ਆਈ ਆ ਤੇ ਪਾਥੀਆਂ ਇੰਨਾ ਢੇਰ ਚੱਕ ਕੇ ਆਈ ਆ ਸਾਰਾ।
ਵਿਹੜਾ ਦੇਖੀ।
ਹਾਂ।
ਆ ਉਰਲਾ ਵਿਹੜਾ ਤਾਂ ਸੰਭਰਿਆ ਨੀ ਜਾਂਦਾ। ਨਹੀਂ, ਤੁਹਾਡੇ ਟੁੱਟ ਤਾਂ ਨਹੀਂ ਰਹੇ, ਵੱਧ ਤਾਂ ਨਹੀਂ ਨਿਕਲੀ ਤੁਹਾਡੇ?
ਆ ਜੋੜੇ ਬੇਬੇ ਤੇਰੇ ਮੂਹਰੇ ਹੱਥ, ਜਿੰਨਾ ਕੁ ਮੇਰੇ ਤੋਂ ਹੋਊਗਾ ਫੂਕਣ ਵਾਲਣ ਕਰ ਲੂੰਗੀ ਮੈਂ।
ਫੂਕਣ ਵਾਲਣ ਕਰ ਤੇਰੀ ਮਾਂ ਦੇ ਘਰੇ ਜਾ ਕੇ, ਤੇਰੇ ਪਿਓ ਦੇ ਘਰੇ ਜਾ ਕੇ। ਸਾਲੀ ਨਹੀਂ ਲੱਗਦੀ ਤੂੰ ਫੂਕਣ ਵਾਲਣ ਕਰੇਂਗੀ ਮੇਰੇ ਘਰੇ। ਚੁੱਪ ਕਰਕੇ ਕੰਮ ਕਰ ਲੈ ਸਿੱਧੀ ਨੀਤੀ ਨਾਲ।
ਵੱਡੜ ਨੂੰ ਬੋਲ ਲਿਆ ਕਰ, ਉਹਦੇ ਮੂੰਹ ਤੇਰੀ ਜ਼ਬਾਨ ਨਹੀਂ ਨਿਕਲਦੀ।
ਕੋਈ ਨਾ। ਨਹੀਂ, ਵੱਡੜ ਮੇਰੀ ਜਾੜ ਚੋਂ ਨਹੀਂ ਨਿਕਲੀ। ਕਦੇ ਆਉਣ ਦੇ ਵੱਡੜ ਨੂੰ ਮੇਰੇ ਹੱਥ ਹੇਠਾਂ, ਉਹਨੂੰ ਵੀ ਦਿੰਨੀ ਆ ਚੰਗੀ ਤਰ੍ਹਾਂ ਛੋਲੇ।
ਹਾਂ।
ਚੁੱਪ ਕਰਕੇ ਕੰਮ ਕਰ ਲੈ।
ਜਾ ਭੱਗ ਜਾ, ਭੱਗ ਜਾ, ਭੱਗ ਜਾ।
ਮੇਰੀ ਸੁਣ ਲੈ ਗੱਲ, ਮੈਂ ਮੁੰਡੇ ਨੂੰ ਦੱਸੂ, ਤੇਰੇ ਹੱਡ ਮੈਂ ਤੜਾਂ।
ਮੁੰਡੇ ਨੂੰ ਕਾਹਨੂੰ ਪਤਾ ਤੇਰੇ
ਨੀ ਭਾਬੀ, ਕੀ ਹੋ ਗਿਆ?
ਹਾਂ, ਹੁਣ ਤੂੰ ਆ ਜਾ, ਤੈਨੂੰ ਕਾਹਨੂੰ ਪਤਾ ਤੇਰੀ ਮਾਂ ਦਾ ਵੀ ਕੀ ਹੋ ਗਿਆ।
ਨੀ ਕਿਉਂ ਖੋਰੂ ਪਾਇਆ ਤੁਸੀਂ? ਉਹੀ ਇੱਕ ਦੂਜੇ ਨਾਲ ਲੜੀ ਜਾਂਦੀਆਂ ਰਹਿੰਦੀ ਹੋ।
ਤੈਨੂੰ ਵੀ ਭਾਬੀ ਵੀ ਮਾੜੀ ਲੱਗਦੀ ਆ, ਤੈਨੂੰ ਮਾਂ ਦੀਆਂ ਕਰਤੂਤਾਂ ਤਾਂ ਦੀਂਦੀਆਂ ਨਹੀਂ ਵੀ ਤੇਰੀ ਮਾਂ ਕੀ ਕੁਛ ਕਰਦੀ ਆ।
ਨੀ ਭਾਬੀ, ਮੇਰੀ ਮਾਂ ਨੂੰ ਬੋਲਣ ਦੀ ਲੋੜ ਨਹੀਂ, ਮੈਨੂੰ ਭਾਵੇਂ ਕੁਛ ਮਰਜ਼ੀ ਕਹਿ ਲਾ ਤੂੰ।
ਨਾ ਤੂੰ ਨਹੀਂ ਕਰ ਸਕਦੀ ਕੋਈ ਕੰਮ ਕਾਰ? ਜਦੋਂ ਕੱਲ ਨੂੰ ਬਗਾਨੇ ਘਰੇ ਵਿਆਹ ਕੇ ਜਾਏਂਗੀ, ਉੱਥੇ ਅਗਲਾ ਕੁਰਸੀ ਤੇ ਨਹੀਂ ਬਿਠਾਉਂਦਾ ਹੈਗਾ। ਅਸੀਂ ਤਾਂ ਕੱਟ ਲਿਆ ਔਖਾ ਸੌਖਾ ਤੇਰੀ ਮਾਂ ਨਾਲ।
ਜਦੋਂ ਜਾਊਂਗੀ ਮੈਂ ਤਾਂ ਦੇਖੀ ਜਾਊਂਗੀ, ਤੂੰ ਆਪਦਾ ਫਿਕਰ ਕਰ ਲੈ, ਤੂੰ ਆਪ ਤਾਂ ਕਰਦੀ ਨਹੀਂ ਕੁਛ।
ਮੈਂ ਤਾਂ ਨਾ ਸਾਰਾ ਫੁੱਕੜ ਵਾਲਣ ਕਰਦੀ ਆ, ਆ ਫਿਰ ਵੀ ਤੁਹਾਡੇ ਮੂੰਹੋਂ ਆਹੀ ਨਿਕਲਦਾ ਵੀ ਕੁਛ ਨਹੀਂ ਕਰਦੀ ਹੈਗੀ। ਜੇ ਆਹ ਗੱਲ ਹੈ ਨਾ, ਹੁਣ ਮੈਂ ਕਰਦੀ ਵੀ ਨਹੀਂ।
ਕਰਦੀ ਤਾਂ ਕਿਵੇਂ ਨੀ ਤੂੰ? ਤੂੰ ਤਾਂ ਮੂਤਦੀ ਫਿਰੇਂਗੀ, ਆਪੇ ਕਰਾ ਲੂ ਕਰਾਉਣ ਵਾਲਾ ਤੇਰੇ ਤੋਂ। ਕੋਈ ਨਾ, ਆ ਲੈਣ ਦੇ ਵੀਰੇ ਨੂੰ, ਕਰਦੀ ਆ ਮੈਂ ਗੱਲ।
ਜਦੋਂ ਦੇਖੋ ਸਾਰਾ ਦਿਨ ਮੈਨੂੰ ਕੰਮ। ਲੈ, ਚਾਹ ਦੀ ਘੁੱਟ ਵੀ ਨਹੀਂ ਹੈਗੀ।
ਹੈਪੀ, ਕੀ ਗੱਲ ਹੋ ਗਈ? ਕਿਉਂ ਭੁੱਖੀ ਫਿਰਦੀ ਐ ਨੀ?
ਨਾ ਤੈਨੂੰ ਕਿਹੜਾ ਪਤਾ ਨਹੀਂ, ਉਹ ਬੁੜੀ ਸਾਰਾ ਦਿਨ ਬੁੜਬੁੜ ਕਰਦੀ ਰਹਿੰਦੀ ਐ।
ਫੇਰ ਕੀ, ਅੱਜ ਕੋਈ ਨਵੀਂ ਗੱਲ ਹੈ? ਉਹ ਤਾਂ ਰੋਜ਼ ਦਾ ਹੀ ਕੰਮ ਹੈ।
ਦੇਖ ਭੈਣੇ, ਨਵੀਂ ਗੱਲ ਤਾਂ ਹੈ ਨਹੀਂ, ਜਿਹੜਾ ਬੁੜੀ ਨੇ ਕੰਮ ਵੰਡ ਕੇ ਦਿੱਤਾ ਨਾ, ਆਪਦਾ ਕਰ ਲਿਆ ਕਰ।
ਤੇ ਮੈਂ ਤਾਂ ਕਰਦੀ ਆ, ਜਿੰਨਾ ਕੰਮ ਮੈਨੂੰ ਮਿਲਿਆ ਹੋਇਆ ਮੈਂ ਕਰਦੀ ਆ। ਮੈਂ ਜਲਦੀ ਨਿਬੇੜ ਲੈਣੀ ਆ। ਇਹ ਗੱਲ ਇੰਨੀ ਕਿ ਵੀ ਤੂੰ ਕਿਸ ਕਿਸ ਕਰਦੀ ਰਹਿੰਦੀ ਆ ਸਾਰਾ ਦਿਨ।
ਮੈਨੂੰ ਪਤਾ ਹੀ ਆ ਕਿਹੜਾ ਜਲਦੀ ਨਿਬੇੜਦੀ ਆ। ਆਹ ਦੋ ਰੋਟੀਆਂ ਨਹੀਂ ਹੈਗੀਆਂ ਡੱਬੇ 'ਚ ਤੇਰੀਆਂ, ਜੇ ਖਾਣੀਆਂ ਹੋਣ ਬੰਦੇ ਨੇ।
ਕਿਉਂ ਨਹੀਂ ਹੈਗੀਆਂ? ਸਾਰਿਆਂ ਨੇ ਖਾ ਲਈਆਂ, ਹੁਣ ਰੋਟੀਆਂ ਤਾਂ ਖਤਮ ਹੋਣਗੀਆਂ।
ਮੈਂ ਖਾਣੀ ਸੀ, ਦੇਖੀ ਦਿਖਾਈ ਡੱਬੇ 'ਚ ਕਿਹੜੇ ਰੋਟੀਆਂ ਨੇ, ਪਹਿਲਾਂ ਮੈਂ ਦੇਖ ਕੇ ਗਈ ਆ।
ਪਈਆਂ ਨੇ, ਦੇਖ ਲੈ। ਦੇਖ ਲੈ ਧਿਆਨ ਨਾਲ।
ਹਾਂ, ਜੇ ਤੂੰ ਕੰਮ ਕਰਦੀ ਆ, ਬੁੜੀ ਦੀ ਤਾਂ ਕੀ ਹਿੰਮਤ ਆਪਾਂ ਨੂੰ ਬੋਲ ਜੂਗੀ।
ਨਾ ਦੋ ਰੋਟੀਆਂ ਤੂੰ ਖਾਣੀਆਂ, ਤੂੰ ਆਪ ਲਾ ਕੇ ਖਾ ਸਕਦੀ ਐ।
ਹਾਂ, ਅੱਛਾ, ਤੇ ਫਿਰ ਮੇਰੀ ਗੱਲ ਸੁਣ ਨਾ, ਮੇਰੀ ਗੱਲ ਸੁਣ, ਜਦੋਂ ਫਿਰ ਕੱਪੜੇ ਧੋਣੇ ਹੁੰਦੇ ਮੈਂ ਵੀ ਕਹਿ ਦਿਆ ਕਰੂੰਗੀ ਵੀ ਤੁਹਾਡੇ ਤੁਹਾਡੇ ਆਪ ਧੋ ਲਿਆ ਕਰੋ, ਫਿਰ ਮੈਂ ਕਾਹਤੋਂ ਸਾਰੇ ਟੱਬਰ ਦਾ ਠੇਕਾ ਲੈਤਾ, ਮੈਂ ਧੋ ਦੇਵਾਂ।
ਉਦੋਂ ਨਾਲ ਦੀ ਨਾਲ ਕਿਉਂ ਨੀ ਖਾਂਦੀ? ਤੇ ਜਿਹੜਾ ਕੰਮ ਤੈਨੂੰ ਵੰਡ ਕੇ ਦਿੱਤਾ ਤਾਂ ਤੂੰ ਕਰੇਂਗੀ।
ਤੇ ਫਿਰ ਤੂੰ ਕਿਵੇਂ ਕਹਿਣੀ ਆ ਵੀ ਆਪਦੀ ਰੋਟੀਆਂ ਲਾ ਕੇ ਖਾ ਲਈ?
ਫਿਰ ਤੂੰ ਜਦੋਂ ਰੋਟੀ ਬਣਦੀ ਆ ਉਦੋਂ ਬਹਿ ਕੇ ਖਾਇਆ ਕਰ, ਜਦੋਂ ਸਾਰੇ ਖਾਂਦੇ ਨੇ। ਉਹ ਤਾਂ ਫਿਰਦੀ ਰਹਿੰਦੀ ਐ ਤੂੰ ਸਾਰਾ ਦਿਨ ਕਿਸ ਕਿਸ ਕਰਦੀ, ਝਾੜੂ ਮਾਰਦੀ, ਚੱਕੀ ਫਿਰੀ ਜਾਂਦੀ ਐ।
ਅੱਛਾ, ਮੈਂ ਤਾਂ ਉਦੋਂ ਖਾਵਾਂ। ਹਾਂ, ਚੱਲ ਤੁਹਾਡਾ ਹੀ ਫੁੱਕਣ ਵਾਲਾ ਨਾ ਕਰਦੀ ਆ, ਮੈਂ ਕਿਹੜਾ ਇੱਥੇ ਆਪਦੇ ਪੇਕਿਆਂ ਦਾ ਕਰਕੇ ਉਹਨੇ ਜਿਹੜਾ ਸਮਾਨਿਆ।
ਪਹਿਲਾਂ ਬੋਲਣ ਦੀ ਅਕਲ ਲੈ ਲੈ ਵੀ ਵੱਡਿਆਂ ਨਾਲ ਕਿਵੇਂ ਬੋਲਦੇ ਹੁੰਦੇ ਨੇ।
ਮੈਨੂੰ ਤਾਂ ਹੈ ਨਹੀਂ, ਤੇਰੀ ਸੱਸ ਨੂੰ ਵੀ ਤੇ ਤੈਨੂੰ ਵੀ ਆ, ਤੁਸੀਂ ਤਾਂ ਦੋਵੇਂ ਐ ਇੱਕਾ ਕਰ ਰੱਖਿਆ ਵੀ ਮੈਨੂੰ ਤਪਾ ਕੇ ਘਰੋਂ ਕੱਢਣਾ, ਹੋਰ ਤਾਂ ਕੁਛ ਹੈ ਨਹੀਂ ਤੁਹਾਡੇ ਪੱਲੇ ਥੱਲੇ।
ਤਾਂ ਹੀ ਤਾਂ ਮੰਮੀ ਲੜਦੀ ਤੇਰੇ ਨਾਲ, ਤਾਂ ਹੀ ਤਾਂ ਸਾਰਾ ਦਿਨ ਛਿੱਤਰ ਖਾਂਦੀ ਐ, ਤੇਰੀ ਜ਼ਬਾਨ ਇੰਨੀ ਚੱਲਦੀ ਐ।
ਹਾਂ, ਅੱਛਾ, ਨਾ ਤੇਰੇ ਨਾਲ ਕਾਹਤੋਂ ਲੜਦੀ ਹੈ ਫਿਰ? ਮੇਰੇ ਤੇ ਜ਼ਬਾਨ ਚੱਲਦੀ ਹੈ, ਮੈਨੂੰ ਤਾਂ ਤਾਂ ਲੜਦੀ, ਤੇਰੇ ਨਾਲ ਕਾਹਤੋਂ ਲੜਦੀ ਹੈ?
ਮੈਨੂੰ ਤਾਂ ਕਿਸੇ ਗੱਲ ਤੇ ਬੋਲਦੀ ਐ।
ਹਾਂ, ਮੈਨੂੰ ਪਤਾ ਹੀ ਹੈ ਕਿਹੜੀ।
ਤੇਰੇ ਨਾਲ ਸਾਰਾ ਦਿਨ ਹੀ ਡੰਡਾ ਚੱਕੀ ਰੱਖਦੀ।
ਨਹੀਂ, ਕੱਲ ਕਿੱਡੀ ਕੁ ਗੱਲ ਸੀ, ਉਹ ਮਾੜੀ ਜਿਹੀ ਪ੍ਰੈਸ ਲੱਗ ਗਈ ਸੀ ਕੱਪੜੇ ਤੇ, ਕਿੰਨਾ ਕੁਛ ਤੈਨੂੰ ਸੁਣਾਇਆ, ਤੇਰੇ ਪੇਕਿਆਂ ਤੱਕ ਪਹੁੰਚ ਗਈ ਸੀ। ਆ ਬੁੜੀ ਦੀਆਂ ਗੱਲਾਂ 'ਚ ਨਾ ਆ ਜੀ।
ਕੋਈ ਨਾ, ਤਾਂ ਉਹਨੂੰ ਆਦਤ ਹੈ ਬੁੜੀ ਨੂੰ ਭੌਂਕਣ ਦੀ, ਭੌਂਕੀ ਜਾਣ ਦੇ।
ਹਾਂ, ਭੌਂਕਣ ਦੀ ਆਦਤ ਹੈ।
ਮੈਂ ਬੜਾ ਜਾਣਦੀ ਆ ਉਹਨੂੰ।
ਨਹੀਂ ਜਾਣਦੀ ਤਾਂ ਮੈਂ ਵੀ ਨਹੀਂ, ਜੇ ਤੂੰ ਮੇਰੇ ਨਾਲ ਏਕਾ ਕਰ ਲੈ ਨਾ, ਆ ਬੁੜੀ ਨੂੰ ਤਾਂ ਆਪਾਂ ਐ ਐ ਭਜਾ ਦਾਂਗੇ ਘਰੋਂ।
ਕੀ ਇੱਕ ਕਰ ਲਾਨੇ ਦੀ ਤਾਂ ਅਕਲ ਨਹੀਂ ਹੈਗੀ ਤੈਨੂੰ, ਤੈਨੂੰ ਐ ਨਹੀਂ ਬੋਲਣ ਦਾ ਅਕਲ ਹੈਗੀ।
ਨਹੀਂ, ਮੈਨੂੰ ਤਾਂ ਅਕਲ ਵਾਧੂ ਐ, ਤੈਨੂੰ ਹੀ ਨਹੀਂ ਹੈਗੀ, ਤੂੰ ਹੀ ਲਾ ਕੇ ਖਾਂਦੀ ਮੇਰੇ ਨਾਲ।
ਅੱਛਾ, ਤੂੰ ਸਿਖਾਏਂਗੀ ਹੁਣ ਮੈਨੂੰ?
ਹਾਂ, ਨਹੀਂ ਮੈਂ ਸਿਖਾਉਂਦੀ ਨਹੀਂ, ਮੇਰੀ ਗੱਲ ਸੁਣ, ਦੇਖ ਬੁੜੀ ਤੈਨੂੰ ਵੀ ਬੋਲਦੀ ਆ, ਮੈਨੂੰ ਵੀ ਬੋਲਦੀ ਆ। ਮੇਰੇ ਕੋਲ ਤਾਂ ਕਹੂਗੀ ਤੂੰ ਮਾੜੀ ਆ, ਤੇਰੇ ਕੋਲ ਮੈਨੂੰ ਕਹਿੰਦੀ ਹੋਣੀ ਵੀ ਮੈਂ ਮਾੜੀ ਆ। ਜੇ ਆਪਾਂ ਏਕਾ ਕਰ ਲਈਏ ਫੇਰ ਕੀ ਬਣੇ?
ਪਹਿਲਾਂ ਮੈਨੂੰ ਦੀਦੀ ਕਹਿ ਕੇ ਇੱਜ਼ਤ ਨਾਲ ਤਮੀਜ਼ ਨਾਲ ਬੋਲਿਆ ਕਰ, ਤਾਂ ਇੱਕ ਹੋਊਗਾ, ਐ ਤਾਂ ਨਹੀਂ ਮੈਂ ਬੁਲਾਉਂਦੀ।
ਲਾ ਲੈ ਮਹਾਰਾਣੀ ਦੀਦੀ, ਦੀਦੀ ਕੀ ਤੈਨੂੰ ਮਹਾਰਾਣੀ ਦੀਦੀ ਕਹਿ ਦੂੰਗੀ ਮੈਂ।
ਫਿਰ ਤਾਂ ਖੁਸ਼ ਹੈ?
ਬਸ ਫਿਰ ਠੀਕ ਹੈ, ਬੁੜੀ ਦੀਆਂ ਤਾਂ ਛਾਲਾਂ ਚਕਾ ਦਾਂਗੇ। ਭੱਜੀ ਫਿਰੂਗੀ ਬੁੜੀ ਤਾਂ, ਦੇਖੀ ਤੂੰ।
ਹਾਂ, ਹੁਣ ਮੇਰੀ ਗੱਲ ਸੁਣ, ਜੇ ਤੈਨੂੰ ਕੋਈ ਕੰਮ ਨੂੰ ਕਵੇ ਨਾ, ਮੈਂ ਕਹਿੰਦੀ ਵੀ ਉਹ ਆਪੇ ਕਰ ਲੂਗੀ। ਜੇ ਮੈਨੂੰ ਕਹੂਗੀ, ਮੈਂ ਕਹੂੰਗੀ ਆਪੇ ਕਰ ਲੂਗੀ। ਅੱਕ ਥੱਕ ਕੇ ਆਪ ਹੀ ਕਰਨਾ ਪਊਗਾ, ਅਕਲ ਟਿਕਾਣੇ ਆਜੂ ਉਹਦੀ।
ਚੱਲ ਚੱਲ ਠੀਕ ਹੈ।
ਹਾਂ, ਆ ਇੱਕ ਆਹ ਕੁੜੀ ਜੀ ਐ, ਸਾਰਾ ਦਿਨ ਘਰੇ ਬੈਠੀ ਰਹਿੰਦੀ ਐ, ਵੀ ਐਡੀ ਜਵਾਨ ਹੋ ਗਈ, ਦੱਸ ਇਹਦਾ ਕਿਤੇ ਫੂਕ ਦੋ, ਕਰ ਦੋ ਰਿਸ਼ਤਾ।
ਪਤਾ ਨਹੀਂ ਕਿੱਦਣ ਅਕਲ ਆਊਗੀ, ਕਿੱਦਣ ਉਹ ਘਰੋਂ ਨਿਕਲੂਗੀ, ਕਦੋਂ ਉਹਨੂੰ ਕੋਈ ਅਕਲ ਦਊਗੀ।
ਹਾਂ,
ਕਾਸੇ ਦੀ ਅਕਲ ਨਹੀਂ ਉਹਨੂੰ, ਪੰਜੀ ਦੀ ਅਕਲ ਨਹੀਂ ਉਹਨੂੰ, ਨਾ ਕੋਈ ਕੰਮ ਆਵੇ।
ਜੇ ਮੈਂ ਕਹਿ ਦਾਂ ਵੀ ਕੋਈ ਕੰਮ ਕਰ ਲੈ ਸਵੇਰੇ, ਮੈਨੂੰ ਕਹਿੰਦੀ ਭਾਬੀ ਕੀ ਰੌਲਾ ਪਾਇਆ? ਮੈਂ ਕਿਹਾ ਕੰਮ ਸਿੱਖ ਲੈ। ਕਹਿੰਦੀ ਮੈਨੂੰ ਤਾਂ ਸਾਰੇ ਆਉਂਦੇ ਆ। ਮੈਂ ਕਿਹਾ ਜਦੋਂ ਬਗਾਨੇ ਘਰੇ ਜਾਏਂਗੀ ਨਾ, ਤੈਨੂੰ ਫੇਰ ਪਤਾ ਲੱਗੂ ਵੀ ਹਾਂ।
ਡੰਡਾ ਦੇਖਿਆ ਉਹਦੇ ਗਿੱਠ ਦਾ ਲੱਗਿਆ ਹੋਇਆ ਹੈ। ਬੋਲਣ ਦਾ ਤਾਂ ਸਾਰਾ ਪਤਾ ਇਹਨੂੰ ਕਿਵੇਂ ਗੱਲਾਂ ਕਰ।
ਨਹੀਂ ਚੱਲ ਛੱਡ, ਤੂੰ ਮੇਰੇ ਨਾਲ ਏਕਾ ਰੱਖੀ ਬਸ ਹੁਣ, ਜਿਵੇਂ ਮੈਂ ਤੈਨੂੰ ਕਿਹਾ ਉਵੇਂ ਚੱਲੀ।
ਠੀਕ ਹੈ, ਬਸ ਦੀਦੀ ਕਹਿਣਾ ਤੂੰ ਮੈਨੂੰ।
ਹੁਣ ਆਊ ਸਵਾਦ। ਦੀਦੀ ਮਹਾਰਾਣੀ ਜੀ।
ਠੀਕ ਹੈ, ਹਾਂ, ਦੀਦੀ ਜੀ ਕਹਿਣਾ ਹੈ।
ਹਾਂ, ਚੱਲ ਚੰਗਾ।
ਠੀਕ ਹੈ। ਤੇਰੇ ਨਾਲ ਕਰੂੰ ਮੈਂ ਇੱਕ, ਤੈਨੂੰ ਤਾਂ ਮੈਂ ਉਂਗਲਾਂ ਤੇ ਨਚਾਊਂ, ਦੇਖੀ ਤਾਂ ਸਹੀ। ਬੁੜੀ ਤੋਂ ਤਾਂ ਸਾਰਾ ਕੁਝ ਮੈਂ ਹੀ ਲੈਣਾ, ਬੁੜੀ ਦਾ ਸੰਦੂਕ ਤਾਂ ਮੈਂ ਹੀ ਸਾਂਭਣਾ। ਤੇਰੇ ਨਾਲ ਹੀ ਕਰੂੰ ਮੈਂ ਇੱਕ, ਆਨੀ ਦੀ ਅਕਲ ਨੀ, ਪਤਾ ਨੀ ਕੀ ਸਮਝਦੀ ਆ ਆਪਦੇ ਆਪ।
ਨੀ ਮਾਂ, ਇਹ ਤਾਂ ਬਾਹਲੀ ਸਿਰ ਚੜ ਗਈਆਂ।
ਹੋਰ ਆ ਦੇਖ ਲੈ, ਛੋਟੜੀ ਤਾਂ ਚਾਬਰ ਚਾਬਰ ਬੋਲਦੀ ਐ, ਵੱਡੀ ਤਾਂ ਹਲੇ ਮਿੰਨੀ ਹੈਗੀ। ਵੱਡੀ ਉਹਨੂੰ ਉਂਗਲੀ ਲਾ ਦਿੰਦੀ ਆ, ਉਹਨੂੰ ਬੌਲੇ ਭਾਂਡੇ ਨੂੰ ਅਕਲ ਨਹੀਂ, ਫਿਰ ਭੌਂਕਦੀ ਆ। ਨਾਲੇ ਨਾ
ਮੈਨੂੰ ਕਹਿੰਦੀ ਤੂੰ ਕੰਮ ਕਰ ਲੈ ਜਾ ਕੇ।
ਤੇਰੀ ਮਾਂ ਦਾ ਰਾਜ ਹੈ, ਕਦੇ ਮੈਂ ਕੰਮ ਕਰ ਲਾਂ ਨਾ, ਤੂੰ ਕਾਹਦੀ ਖਾਤਰ ਬੰਨੀ ਉਰੇ ਬੈਠ ਕੇ? ਮੇਰੀ ਧੀ ਨਾਲੇ ਉਰੇ ਕੰਮ ਕਰੇ, ਕੱਲ ਨੂੰ ਬਗਾਨੇ ਘਰੇ ਜਾ ਕੇ ਉੱਥੇ ਫੇਰ ਕਰਨਾ ਪਊ। ਇਹਨਾਂ ਦੇ ਸਿਰ ਤੇ ਮੌਜ ਆ ਪੁੱਤ, ਕਰ ਲੈ ਜਿਹੜੀ ਹੁੰਦੀ ਆ ਤੇਥੋਂ। ਨਾਲੇ ਮੇਰੀ ਗੱਲ ਸੁਣ, ਐ ਨਹੀਂ ਪਤਾ ਇੱਥੇ ਖੜੀਆਂ ਸੁਣਦੀਆਂ ਹੋਣ ਉਹ।
ਤਾਂ ਹੀ ਤਾਂ ਮੈਂ ਤੈਨੂੰ ਇੱਧਰ ਆ ਕੇ ਗੱਲ ਕੀਤੀ ਆ।
ਚਲੋ ਤਾਂ ਤੇਰੀ ਗੱਲ ਮੈਨੂੰ ਪਤਾ ਹੈ, ਸਿਆਣੀ ਹੈ ਤੂੰ, ਮੇਰੀ ਹੈ ਧੀ ਆਖਰ ਨੂੰ ਮੇਰੇ ਵਰਗੀ ਹੋਵੇਂਗੀ। ਪਰ ਮੈਂ ਤੈਨੂੰ ਇੰਨੀ ਗੱਲ ਦੱਸਦੀ ਆ, ਇਹਨਾਂ ਦੇ ਨਾ ਤੂੰ ਕਦੇ ਵੀ ਹੱਥ ਹੇਠ ਨਾ ਆਈ ਕੰਮ ਕੁੰਮ ਬਾਰੇ,
ਨਾ ਨਾ, ਮੈਂ ਮੂੰਹ ਨਹੀਂ ਕਰਦੀ ਕੰਮ ਕੁੰਮ।
ਰੇਲ ਬਣਾ ਕੇ ਰੱਖਿਆ ਕਰ। ਨਣਦਾਂ ਤਾਂ ਨਾ ਉਂਗਲੀਆਂ ਤੇ ਨਚਾਉਂਦੀਆਂ ਹੁੰਦੀਆਂ ਨੇ ਭਰਜਾਈਆਂ ਨੂੰ, ਤੂੰ ਤਾਂ ਨਾ ਫੇਰ ਵੀ ਕਦੇ ਕਦੇ ਭੋਲਾਪਨ ਵਰਤ ਜਾਂਦੀ ਹੈਗੀ।
ਕੋਈ ਨਾ, ਮੈਂ ਮੂੰਹ ਨਹੀਂ ਕੰਮ ਨੂੰ ਹੱਥ ਲਾਉਂਦੀ, ਆਪੇ ਕਰਨ ਨਾ ਕਰਨ।
ਹਾਂ, ਨਾਲੇ ਨਾ ਆਉਂਦੇ ਨੂੰ ਤੇਰਾ ਵੀਰਾ ਆਊਗਾ ਜਦੋਂ, ਉਹਨੂੰ ਦੱਸੀ।
ਹਾਂ ਹਾਂ, ਦੱਸੂਗੀ, ਮੈਂ ਕਹਿ ਤਾ ਉਹਨੂੰ, ਮੈਂ ਹਾਂ ਲੈਂਦੇ ਵੀਰੇ ਨੂੰ, ਉਹਦੀ ਤਾਂ ਮੈਂ ਕਰਾਉਂ ਚੰਗੀ ਤਰ੍ਹਾਂ ਖਣਵੰਤੀ।
ਹਾਂ, ਸਮਾਰ ਕੇ ਚੰਗੀ ਤਰ੍ਹਾਂ ਹੱਥਾਂ ਤੜਕੇ ਗਿੱਟਿਆਂ ਤੇ ਪੈਣ ਨਾ, ਫੇਰ ਲੋਟ ਆਉਂਦੀਆਂ ਹੁੰਦੀਆਂ ਨੇ ਇਹ। ਚੱਲ ਕੋਈ ਨਾ, ਚੱਲ ਤੂੰ ਉੱਧਰ ਆਖਣਗੀਆਂ ਮਾਵਾਂ ਧੀਆਂ ਇਕੱਠੀਆਂ ਜਾ ਕੇ ਬਹਿ ਗਈਆਂ ਉੱਥੇ।
ਹੋਰ ਚੰਗਾ।
ਚੰਗਾ ਚੱਲ, ਇੰਨਾ ਕੁ ਤਾਂ ਵਧੀਆ ਹੈ, ਧੀ ਤਾਂ ਮੇਰੀ ਹੈ, ਮੇਰੇ ਵਰਗੀ ਹੋਏ ਜੀ। ਇਹਨਾਂ ਤਾਂ ਅਸੀਂ ਦੋਵੇਂ ਮਾਵਾਂ ਧੀਆਂ ਕੀ ਦਵਾਲਾ।
ਨਹੀਂ ਹੈਪੀ,
ਹੂੰ।
ਕਿਵੇਂ ਮੌਜ ਨਾਲ ਬੈਠੀ ਐ ਇੱਥੇ?
ਮੈਂ ਤਾਂ ਆਨਲਾਈਨ ਸ਼ਾਪਿੰਗ ਦੇਖ ਰਹੀ ਸੀ, ਕੁਝ ਖਰੀਦ ਲਾਂ। ਮੈਂ ਕਿਹਾ ਇਹ ਤਾਂ ਨਹੀਂ ਕਿਤੇ ਲੈ ਕੇ ਜਾਂਦੇ ਹੈਗੇ।
ਸਾਰਾ ਦਿਨ ਬਸ ਇਹਦੇ ਤੇ ਹੀ ਲੱਗੀ ਜਾਣਾ, ਪੈਸੇ ਤੇਰਾ ਪਿਓ ਦੇਊਗਾ ਆਨਲਾਈਨ ਵਾਸਤੇ।
ਨਹੀਂ ਤੂੰ ਵੀ ਰਲ ਗਈ ਇਹਨਾਂ ਨਾਲ, ਕਹਿੰਦੀ ਤੇਰਾ ਪਿਓ ਦਊ, ਮੇਰੇ ਘਰ ਵਾਲਾ ਦਊ, ਪਿਓ ਦਊਗਾ।
ਹੋਰ ਫਿਰ ਆਨਲਾਈਨ ਚੀਜ਼ਾਂ ਤਾਂ ਮਹਿੰਗੀਆਂ ਹੁੰਦੀਆਂ ਨੇ, ਪੈਸੇ ਹੈਗੇ ਨੇ ਆਪਣੇ ਕੋਲ, ਦਿੰਦੇ ਨੇ ਇੰਨੇ ਪੈਸੇ?
ਜੇ ਉਹ ਨਹੀਂ ਦਿੰਦੇ ਹੈਗੇ, ਆਪਣੇ ਘਰ ਵਾਲੇ ਤਾਂ ਦੇ ਹੀ ਸਕਦੇ ਨੇ।
ਨਹੀਂ ਗੱਲ ਸੁਣ, ਮੈਂ ਤਾਂ ਤੇਰੇ ਨਾਲ ਇੱਕ ਗੱਲ ਕਰਨ ਆਈ ਸੀ।
ਗੱਲ ਤਾਂ ਇੱਕ ਛੱਡ ਦੋ ਕਰ ਲਾ, ਪਰ ਗੱਲ ਕੋਈ ਕੰਮ ਦੀ ਹੋਵੇ।
ਕੰਮ ਦੀ ਐ, ਔਰ ਤੈਨੂੰ ਮੈਂ ਐਵੇਂ ਹੀ ਦਿਸਦੀ ਆ?
ਹਾਂ ਦੱਸ ਕੀ ਗੱਲ ਆ?
ਨਹੀਂ ਮਾਵਾਂ ਧੀਆਂ ਬੈਠੀਆਂ ਪਤਾ ਨਹੀਂ ਕੀ ਸਕੀਮ ਲਾਈ ਜਾਂਦੀਆਂ ਸੀਗੀਆਂ।
ਇਹਨਾਂ ਦਾ ਕਿਹੜਾ ਅੱਜ ਦਾ ਕੰਮ ਹੈ, ਆਪਣੇ ਵਾਰੀ ਲਾਉਂਦੀਆਂ ਹੋਣਗੀਆਂ ਵੀ ਹੁਣ ਕਿਵੇਂ ਲੁੱਤੀਆਂ ਲਾਈਏ ਘਰ ਵਾਲਿਆਂ ਨੂੰ, ਕਿਵੇਂ ਲੜਾਈਏ ਇਹਨਾਂ ਦੇ ਗੁੱਤਾਂ ਪਟਾਈਏ, ਹੋਰ ਇਹਨਾਂ ਕੋਲ ਕੀ ਕੰਮ ਆ?
ਫਿਰ ਆਪਾਂ ਨੂੰ ਕਿਵੇਂ ਪਤਾ ਚੱਲੂ ਵੀ ਕੀ ਕੀ ਗੇਮਾਂ ਖੇਡੀ ਜਾਂਦੀਆਂ ਨੇ ਆਪਣੀ ਪਿੱਠ ਪਿੱਛੇ?
ਨਹੀਂ ਉਹ ਤਾਂ ਮੈਨੂੰ ਪਤਾ ਹੈ, ਆ ਸਾਰੇ ਪਵਾੜੇ ਦੀ ਜੜ ਨਾ ਆਹ ਟਿੱਡੀ ਜੀ ਆ।
ਹਾਂ ਨਹੀਂ ਉਹ ਤਾਂ ਮੈਨੂੰ ਪਤਾ ਵੀ ਸਾਰੇ ਪੁਆੜੇ ਦੀ ਜੜ ਇਹੀ ਹੈ, ਫਿਰ ਇਹਦਾ ਹੱਲ ਕੀ ਕਰੀਏ?
ਹੱਲ ਤੂੰ ਸੋਚ ਕੋਈ।
ਚੱਲ ਮੈਂ ਸੋਚਿਆ ਆਪਾਂ ਇਹ ਨਾ ਕਰੀਏ, ਇਹਦਾ ਕੋਈ ਲੱਭ ਕੇ ਕੋਈ ਵਿੰਗਾ ਬੋਲਾ ਜਿਹਾ ਤਾਂ ਰਿਸ਼ਤਾ ਕਰਾ ਦਈਏ, ਭਰਾ ਫਾਹਾ ਵੱਢੀਏ ਇਹਦਾ।
ਨਹੀਂ ਤੈਨੂੰ ਕੀ ਲੱਗਦਾ, ਤੂੰ ਰਿਸ਼ਤੇ ਬਾਰੇ ਗੱਲ ਕਰੇਂਗੀ ਤੇ ਬੁੜੀ ਮੰਨ ਜੂਗੀ? ਐਵੇਂ ਹੀ ਨਾ ਸਮਝ ਉਹਨੂੰ।
ਆਪੇ ਹੀ ਮੰਨੂਗੀ, ਉਹਨੂੰ ਕੋਈ ਚੰਗੇ ਘਰ ਦਾ ਮੁੰਡਾ ਲੱਭ ਕੇ ਲਾਲਚ ਦੇ ਦਾਂਗੇ ਵੀ ਤੇਰੀ ਧੀ ਰਾਜ ਕਰੂਗੀ ਸਾਰੀ ਉਮਰ, ਆਪੇ ਹੀ ਮੰਨ ਜੂ। ਲਾਲਚਣਾ ਤਾਂ ਹੈਗੀਆਂ ਨੇ ਮਾਵਾਂ ਧੀਆਂ, ਤੈਨੂੰ ਪਤਾ ਹੀ ਹੈ।
ਨਾਲ ਤੈਨੂੰ ਧੀ ਲੱਗਦੀ ਏ, ਉਹੀ ਲੱਗਦੀ ਏ ਟਿੱਡੀ ਜੀ। ਤੈਨੂੰ ਪਤਾ ਅੰਦਰ ਖਾਤੇ ਕਿਹਦੇ ਨਾਲ ਗੱਲਾਂ ਕਰਦੀ ਆ ਉਹ?
ਅੱਛਾ।
ਮੈਂ 20 ਵਾਰੀ ਸੁਣਿਆ ਕੰਨ ਲਾ ਕੇ, ਮੈਨੂੰ ਕਹਿੰਦੀ ਭਾਬੀ ਮੇਰੀ ਤੇ ਸਹੇਲੀ ਦਾ ਫੋਨ ਹੈ। ਮੈਂ ਚੁੱਪ ਕਰ ਜਾਨੀ, ਇੱਕ ਵਾਰ ਮੈਨੂੰ ਪਤਾ ਲੱਗ ਜੇ ਫੇਰ ਦੇਖੀ ਵਿਆਹ ਕੇ ਉਹਨੂੰ ਧੱਕੇ ਮਾਰ ਕੇ ਜੇ ਨਾ ਘਰੋਂ ਕਢਾਇਆ ਨਾ ਤਾਂ ਮੇਰਾ ਨਾਂ ਬਦਲ ਦੀ।
ਨਹੀਂ ਜੇ ਫੋਨ ਤੇ ਗੱਲਾਂ ਮਾਰਦੀ ਹੈ, ਉਹਦੀ ਮਾਂ ਨੂੰ ਵੀ ਤਾਂ ਫਿਰ ਪਤਾ ਹੀ ਹੋਣਾ।
ਨਹੀਂ ਕੀ ਪਤਾ ਮਾਂ ਨੂੰ ਪਤਾ ਕਿ ਨਾ ਪਤਾ, ਪਰ ਮੈਂ ਤਾਂ ਇੱਕ ਗੱਲ ਸੋਚਦੀ ਆ, ਜੇ ਇਹ ਗੱਲ ਆਪਾਂ ਇਹਨਾਂ ਕੋਲੇ ਕਰ ਦਈਏ ਫੇਰ ਕੀ ਬਣੂਗਾ?
ਤੇ ਫਿਰ ਤੇਰੀ ਮੇਰੀ ਗੁੱਤੀ ਪੱਟੀ ਜਾਊਗੀ। ਮੰਨਣਗੇ ਇਹ? ਆਪਦੀ ਕੁੜੀ 'ਚ ਕੋਈ ਨਹੀਂ ਕਮੀ ਕੱਢਦੇ ਹੈਗੇ ਇਹ।
ਲੈ ਕਰਤੀ ਉਹੀ ਬੁੱਢਣਾ ਵਾਲੀ ਗੱਲ ਨਾ, ਆਪਾਂ ਕੀ ਚੱਕ ਕੇ ਮੂੰਹ ਐ ਕਹਿ ਦਾਂਗੇ ਵੀ ਲੈ ਗੱਲਾਂ ਮਾਰਦੀ ਆ ਦੇਖ ਲਓ, ਨਾਲੇ ਆਪਣੀ ਗੱਲ ਤੇ ਯਕੀਨ ਕਰ ਲਾਂਗੇ। ਨਹੀਂ ਕੋਈ ਸਬੂਤ ਲੱਭਾਂਗੇ ਪੱਕਾ, ਤਾਂ ਹੀ ਤਾਂ ਚੁੱਪ ਬੈਠੀ ਆ। ਨਹੀਂ ਜਾ ਕੇ ਬੁੜੀ ਨੂੰ ਨਾ ਕਹਿ ਦਿੰਦੀ ਵੀ ਇਹ ਤੇਰੀ ਧੀ ਗੱਲਾਂ ਮਾਰਦੀ ਆ।
ਤੂੰ ਮੇਰੀ ਗੱਲ ਸੁਣ, ਇੰਨੇ ਪੰਗਿਆਂ 'ਚ ਪੈਣ ਦੀ ਲੋੜ ਨਹੀਂ। ਤੂੰ ਬਸ ਇਹੀ ਸਕੀਮ ਸੋਚ ਵੀ ਇਹ ਕੁੜੀ ਦਾ ਕੋਈ ਰਿਸ਼ਤਾ ਲੱਭ ਕੇ ਕੋਈ ਮਾੜਾ ਚੰਗਾ ਇਹਨੂੰ ਘਰੋਂ ਤੋਰੀਏ ਤਾਂ ਫਾਹਾ ਵੱਢੀਏ। ਫਿਰ ਤਾਂ ਕੱਲੀ ਬੁੜੀ ਰਹਿ ਜੂਗੀ, ਉਹਨੂੰ ਆਪਾਂ ਕੀ ਦਵਾਲਾ?
ਰਿਸ਼ਤਾ ਇਹ ਤਾਂ ਤੇਰੀ ਗੱਲ ਸਹੀ ਹੈ। ਨਹੀਂ ਬੁੜੀ ਵੀ ਲਾਲਚਣ ਹੈ ਪੱਕੀ, ਜ਼ਮੀਨ ਦੇਖ ਕੇ ਰਿਸ਼ਤਾ ਕਰੂਗੀ, ਐ ਨੀ ਵੀ ਕਿਸੇ ਲੰਡੂ ਪੰਜੂ ਨੂੰ ਰਿਸ਼ਤਾ ਕਰ ਦੂਗੀ ਉਹ।
ਨਹੀਂ ਲੰਡੂ ਪੰਜੂ ਦੀ ਕੀ ਗੱਲ ਕਰਦੀ ਆਂ, ਆਪਾਂ ਕਿਹੜਾ ਉਹਨੂੰ ਸੱਚ ਦੱਸਣਾ ਹੈਗਾ? ਆਪਾਂ ਤਾਂ ਉਹਨੂੰ ਝੂਠ ਬੋਲਣਾ, ਲਾਲਚ ਦੇਣਾ ਵੀ ਮੁੰਡੇ ਨੂੰ 10-12 ਕਿੱਲੇ ਆਉਂਦੇ ਜ਼ਮੀਨ ਦੇ, ਚੰਗਾ ਘਰ ਬਾਰ ਹੈ, ਕੋਠੀ ਪਾਈ ਹੋਈ ਹੈ, ਵੀ ਵਧੀਆ ਪੜ੍ਹਿਆ ਲਿਖਿਆ ਕੰਮ ਕਰਦਾ ਮੁੰਡਾ ਹੈ। ਉਹਨੇ ਤਾਂ ਉਹਦੀ ਆ ਜਾਣਾ ਆਪਣੀਆਂ ਗੱਲਾਂ 'ਚ। ਆਪਾਂ ਬੋਲਾਂਗੇ ਝੂਠ, ਇਹਨਾਂ ਨੂੰ ਫਸਾਵਾਂਗੇ। ਜਿਹੜਾ ਕੁਛ ਆਮ ਆਪਣੇ ਨਾਲ ਕਰਦੀ ਹੈ ਨਾ, ਇਹਦੀ ਧੀ ਨਾਲ ਨਾ ਬਣੀਆਂ, ਫਿਰ ਕੱਲ ਨੂੰ ਇਹਨੂੰ ਫੇਰ ਪਤਾ ਲੱਗੂ।
ਨਹੀਂ ਗੱਲ ਤਾਂ ਤੇਰੀ ਸਹੀ ਹੈ ਨਾ, ਸਕੀਮ ਤਾਂ ਤੂੰ ਸਹੀ ਲਈ ਆ, ਪਰ ਫਾਇਦਾ ਤਾਂ ਤਾਂ ਹੈ ਜੇ ਕੰਮ ਕਰੂਗੀ ਸਕੀਮ।
ਕਰੂਗੀ, 100% ਕਰੂਗੀ, ਤੂੰ ਇੱਕ ਵਾਰ ਕਹਿ ਕੇ ਦੇਖ।
ਚੱਲ ਹੁਣ ਐਂ ਦੇਖ, ਬੁੜੀ ਨੂੰ ਤਾਂ ਮਾਰ ਗੋਲੀ, ਤੂੰ ਹੁਣ ਟਿੱਡੀ ਜੀ ਤੇ ਨਜ਼ਰ ਰੱਖ ਵੀ ਇਹ ਕੀ ਕਰਦੀ ਹੈ ਤੇ ਕਿੱਥੇ ਜਾਂਦੀ ਹੈ ਤੇ ਫੋਨ ਤੇ ਕੀ ਕਰਦੀ ਹੈ। ਜੇ ਤੇਰੇ ਤੋਂ ਕਈ ਵਾਰੀ ਫੋਨ ਮੰਗੇ ਨਾ ਵੀ ਭਾਬੀ ਫੋਨ ਦੇ ਦੇ, ਤਾਂ ਦੇ ਦੀ, ਰਿਕਾਰਡਿੰਗ ਲਾ ਕੇ ਦੇ ਦੀ।
ਠੀਕ ਹੈ, ਹੁਣ ਆਪਾਂ ਇਹਨੂੰ ਰੰਗੇ ਹੱਥੀ ਫੜਾਂਗੇ।
ਹਾਂ।
ਫਿਰ ਦੇਖੀ ਬੁੜੀ ਦਾ ਉਹ ਮੂੰਹ ਨਹੀਂ ਰਹਿਣਾ।
ਬਸ ਐ ਇਗਨੋਰ ਜਾਂ ਮਾਰਦੀ ਵੀ ਸਾਨੂੰ ਤਾਂ ਕੁਝ ਪਤਾ ਹੀ ਨਹੀਂ ਹੈਗਾ।
ਠੀਕ ਹੈ।
ਚੰਗਾ ਚੱਲ ਹੁਣ ਤੂੰ ਜਾ, ਮੈਂ ਵੀ ਸੌਣੀ ਆ, ਮੈਂ ਥੱਕੀ ਪਈ ਆ ਭੈਣੇ।
ਠੀਕ ਹੈ, ਸੌਂ ਜਾ ਨੀ, ਸਾਰੀ ਦਿਹਾੜੀ ਸੁੱਤੀ ਏ ਰਹਿਨੀ ਐ। ਇਹਨੂੰ ਧਰ ਦਿਆ ਕਰਨ ਵਾਲੇ ਪੀਪੇ ਨੂੰ ਕਿਸੇ ਵੇਲੇ।
ਨਹੀਂ ਵਗ ਜਾ ਭੈਣੇ, ਕਿਉਂ ਸਿਰ ਖਾਧਾ?
ਸਿਰ ਖਾਣ ਨੂੰ ਮੈਂ ਦੱਸਦੀ ਹਾਂ ਤੈਨੂੰ।
ਨਹੀਂ ਹੈਗੀ ਤਾਂ ਜਿਹੀ ਜੀ ਮਰਜ਼ੀ ਆ, ਪਰ ਸਕੀਮ ਬਾਹਲੀ ਸੋਹਣੀ ਦੇਗੀ। ਨਾਲ ਮੇਰਾ ਕੀ ਜਾਊਗਾ? ਇਹਦੀਆਂ ਗੱਲਾਂ 'ਚ ਤਾਂ ਵੈਸੇ ਵੀ ਬੁੜੀ ਆਈ ਜਾਂਦੀ ਆ। ਮੇਰਾ ਵਧੀਆ ਰਸਤਾ ਸਾਫ਼ ਹੋ ਜਾਊਗਾ। ਫਿਰ ਆਪਾਂ ਨਜ਼ਾਰੇ ਨਾਲ ਇਹਦੇ ਤੇ ਉਹ ਮਾਰਿਆ ਕੇ ਰਿਹਾ ਕਰਾਂਗੇ ਯਾਰ। ਆਏ ਹਾਏ। ਚੱਲ ਹੁਣ ਮੈਂ ਕੀ ਗੋਲਦੀ ਆ।
ਹਾਂ, ਦੇਖ ਲੈ, ਹੈਂ, ਲੋੜੋ ਹੀ ਪਾਤਾ। ਮੇਰੀ ਧੀ ਬਾਰੇ ਇੰਨਾ ਗਲਤ ਸੋਚਦੀਆਂ ਨੇ ਇਹ। ਇੰਨਾ ਮਾੜਾ ਚੰਗਾ ਬੋਲਦੀਆਂ ਨੇ ਮੇਰੀ ਧੀ ਨੂੰ। ਫੁੱਲ ਭਰ ਜਵਾਖੜੀ ਆ, ਦੇਖ ਲੈ, ਜਮੀ ਸ਼ਰਮ ਲਾਤੀ। ਨਾ ਰਾਣੀ, ਕਿਉਂ ਕਮਲੀ ਹੋਈ ਐ ਤੂੰ? ਜ਼ਮਾਨਾ ਬਹੁਤ ਅੱਗੇ ਲੰਘਿਆ ਪਿਆ। ਕਿਤੇ ਸੱਚੀ ਤਾਂ ਨਹੀਂ ਇਹ ਗੱਲ? ਪਹਿਲਾਂ ਮੈਂ ਗੌਰ ਕਰਾਂ ਇਸ ਗੱਲ ਤੇ। ਜੇ ਇਹ ਗੱਲ ਝੂਠੀ ਹੋਈ ਨਾ, ਮੇਰੇ ਪੁੱਤਾਂ ਦੀਆਂ ਲੱਗਦੀਆਂ ਦੀਆਂ ਨਾ ਫੜ ਫੜ ਗੁੱਤਨੀਆਂ ਬਾਹਰ ਨਾ ਸਿੱਟੀਆਂ ਜੀ, ਇਹ ਵੀ ਕੀ ਜਾਣਨਗੀਆਂ। ਕੇਰਾ ਮੈਨੂੰ ਨਾ ਗੱਲ ਦੀ ਜੜ ਤੋਂ ਖੁਜਾ ਲੈਣ ਦੇ।